ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਦੇਖੋ ਜੀ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਸਲਵਾਰ ਦੇ ਜਿਹੜੇ ਵਲ ਪਾਉਣੇ ਦੱਸੇ ਸੀਗੇ ਤੇ ਸਲਵਾਰ ਜੜਨੀ ਦੱਸੀ ਸੀਗੀ। ਇਹ ਹੁਣ ਆਪਾਂ ਵਲ ਪਾ ਲਏ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੂਰੀਆਂ ਤੇ ਜਿਹੜੇ ਵੀ ਮੂਰੀਆਂ ਬਣਾਉਣ ਬਾਰੇ ਤੁਹਾਨੂੰ ਦੱਸਾਂਗੇ ਤੇ ਬੈਲਟ ਜੜਨ ਬਾਰੇ ਦੱਸਾਂਗੇ। ਤੇ ਅੱਜ ਆਪਣੀ ਸਲਵਾਰ ਹੈ ਜਿਹੜੀ ਕੰਪਲੀਟ ਹੋ ਜਾਊਗੀ। ਕੱਲ੍ਹ ਤੋਂ ਆਪਾਂ ਜਿਹੜੀ ਕੁੜਤੀ ਦੀ ਸਿਲਾਈ ਕਰਾਂਗੇ। ਤੇ ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਤੇ ਇਹ ਦੇਖੋ ਜੀ, ਆਪਣੀ ਬੈਲਟ ਹੈ, ਇਹਦੇ ਵਿੱਚ ਜੋੜ ਪਊਗਾ। ਜੋੜ ਆਪਾਂ ਨੇ ਪਾ ਲੈਣਾ ਜੀ। ਜੋੜ ਵਾਲੀ ਤੁਸੀਂ ਜੇਕਰ ਵੀ ਜਿਵੇਂ ਸਿੰਥੈਟਿਕ ਕੱਪੜਾ ਤਾਂ ਤੁਸੀਂ ਗੁੰਮ ਸਿਲਾਈ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਗੁੰਮ ਸਿਲਾਈ ਕਰ ਸਕਦੇ ਹੋ। ਨਹੀਂ ਜਿਹੜੀ ਕੰਨੀ ਵਾਲੀ ਸਾਈਡ ਹੈ ਉਹ ਉੱਪਰ ਰੱਖ ਕੇ ਆਪਾਂ ਦੂਜੇ ਕੱਪੜੇ ਨੂੰ ਇਹਦੇ ਅੰਦਰ ਦੱਬ ਦਾਂਗੇ। ਇਸ ਤਰੀਕੇ ਨਾਲ ਇਹ 'ਚ ਜੋੜ ਪਾ ਸਕਦੇ ਹੋ। ਇਸ ਤੋਂ ਬਾਅਦ ਜੀ ਆਪਾਂ ਦੇਖੋ ਇਹਦਾ ਨੇਫਾ ਬਣਾਵਾਂਗੇ। ਇਹ ਆਪਣੀ ਬੈਲਟ ਹੈ ਜੀ, 7.5 ਇੰਚ ਕੱਟੀ ਹੋਈ ਸੀਗੀ ਆਪਣੀ, ਤੇ ਆਪਾਂ ਇਹਨੂੰ 5 ਇੰਚ ਤੇ ਸਿਲਾਈ ਲਾਵਾਂਗੇ ਜੀ। 5 ਇੰਚ ਲਾ ਲਓ ਵੀ ਇਹ ਬੈਲਟ ਆਪਾਂ ਤਿਆਰ ਰੱਖਣੀ ਹੈਗੀ। ਆਪਣੀ ਜਿਹੜੀ 4.5 ਇੰਚ ਤਿਆਰ ਰਹਿ ਜੂਗੀ, 5 ਇੰਚ ਤੇ ਆਪਾਂ ਸਿਲਾਈ ਲਾ ਕੇ ਨੇਫਾ ਫੋਲਡ ਕਰਾਂਗੇ। ਇਹ ਦੇਖੋ ਜੀ, ਮੈਂ ਇੱਥੇ ਨਿਸ਼ਾਨ ਲਾ ਲਿਆ। ਸਾਰਿਆਂ ਚੋਂ ਪਹਿਲਾਂ ਤਾਂ ਇਹ ਸਿਲਾਈ ਜਿਹੜੀ ਤੁਸੀਂ ਲਾ ਲੈਣੀ ਹੈ, ਇਹ ਜਿੱਥੋਂ ਆਪਾਂ ਨੇ ਅੰਦਰ ਨੂੰ ਇਹਦੀਆਂ ਚਿੜੀਆਂ ਬੋਲਦੇ ਨੇ ਜੀ ਇਹਨੂੰ, ਇਹ ਬਣਾਉਣੀ ਹੈਗੀ, ਤਾਂ ਉੱਥੋਂ ਤੁਹਾਡੀ ਸਿਲਾਈ ਡਬਲ ਹੋਣੀ ਚਾਹੀਦੀ ਹੈਗੀ। ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਮੋੜ ਲਾਂਗੇ ਤੇ ਮੋੜਨ ਤੋਂ ਬਾਅਦ ਆਪਾਂ ਇਹਨੂੰ ਹੁਣ ਅੰਦਰ ਵੀ ਜਿਵੇਂ ਲੇਡੀ ਫੋਲਡ ਕਰਦੇ ਹੁੰਦੇ ਆ, ਇਸ ਤਰ੍ਹਾਂ ਮੋੜਾਂਗੇ। ਇਹ ਦੇਖੋ ਜੀ, ਮੈਂ ਦੋ ਤਿੰਨ ਜਗ੍ਹਾ ਤੇ 5-5 ਇੰਚ ਤੇ ਨਿਸ਼ਾਨ ਲਾਏ ਨੇ ਤਾਂ ਕਿ ਜਿਹੜੀ ਆਪਣੀ ਬੈਲਟ ਹੈ ਬਿਲਕੁਲ ਇਕਸਾਰ ਵੀ ਮੁੜੇ। ਕਈ ਵਾਰੀ ਇਹ ਹੋ ਜਾਂਦਾ ਕਿਤੋਂ ਵੱਧ ਕਿਤੋਂ ਘੱਟ, ਕੱਪੜੇ 'ਚ ਕੋਈ ਥੋੜ੍ਹਾ ਬਹੁਤਾ ਕਾਣ ਹੁੰਦਾ, ਆਪਾਂ ਬੈਲਟ ਬਣਾਉਂਦੇ ਹਾਂ ਜਦੋਂ ਇਹ ਕਮੀ ਰਹਿ ਜਾਂਦੀ ਹੈ। ਇਸ ਲਈ ਤੁਸੀਂ ਤਿੰਨ ਚਾਰ ਜਗ੍ਹਾ 'ਤੇ ਨਿਸ਼ਾਨ ਲਾ ਲਓ ਜੀ, ਉਹ ਨਿਸ਼ਾਨਾਂ ਤੋਂ ਚੱਕ ਚੱਕ ਮੋੜੀ ਜਾਇਓ। ਇਹਦੇ ਨਾਲ ਤੁਹਾਡੀ ਬੈਲਟ ਹੈ ਜਿਹੜੀ ਬਿਲਕੁਲ ਸਹੀ ਬਣੂਗੀ। ਕਿਉਂਕਿ ਹੁਣ ਤਾਂ ਆਪਣਾ 2 ਕੁ ਮਿੰਟ ਦਾ ਵੀ, 2 ਮਿੰਟ ਦਾ ਵੀ ਦੇਖੋ ਕੰਮ ਨਹੀਂ ਹੈਗਾ, ਸਕਿੰਟਾਂ ਦਾ ਹੀ ਕੰਮ ਹੈਗਾ ਜੇ ਆਪਾਂ ਨਿਸ਼ਾਨ ਲਾ ਕੇ ਮੋੜ ਲਾਂਗੇ। ਇੱਕ ਜੀ ਦੇਖੋ, ਕਈ ਵਾਰੀ ਆਪਾਂ ਜਦੋਂ ਇਹ ਨੇਫਾ ਫੋਲਡ ਕਰਦੇ ਹਾਂ, ਇਹ ਆਪਾਂ ਸਿਲਾਈ ਤੋਂ ਵੀ ਅੱਗੇ ਅੰਦਰ ਮੋੜ ਦਿੰਦੇ ਹਾਂ, ਉਹ ਗਲਤ ਤਰੀਕਾ ਜੀ। ਬਿਲਕੁਲ ਕਿਨਾਰੇ ਤੋਂ ਤੁਸੀਂ ਮੋੜੋ, ਜਿੱਥੇ 5 ਇੰਚ ਦਾ ਆਪਾਂ ਕਿਨਾਰਾ ਰੱਖਿਆ ਸੀਗਾ ਉੱਥੋਂ ਵੀ ਇਹਦਾ ਨੇਫਾ ਬਣਾਉਣਾ ਸ਼ੁਰੂ ਕਰੋ। ਵੀ ਜ਼ਿਆਦਾ ਕੱਪੜਾ, ਸਿਲਾਈ ਵਾਲਾ ਕੱਪੜਾ ਅੰਦਰ ਨਾ ਮੋੜੋ, ਉਹ ਗਲਤ ਤਰੀਕਾ ਗਾ। ਇਸ ਤਰੀਕੇ ਨਾਲ ਜੀ ਦੇਖੋ ਆਪਣੀ ਬੈਲਟ ਬਣ ਗਈ। ਬੈਲਟ ਬਣਨ ਤੋਂ ਬਾਅਦ ਹੁਣ ਤੁਹਾਨੂੰ ਇਹਨੂੰ ਜੜਨਾ ਦੱਸਦੇ ਹਾਂ ਵੀ ਕਿਵੇਂ ਜੜਨੀ ਹੈਗੀ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਦੇਖੋ ਸਲਵਾਰ ਇਸ ਤਰੀਕੇ ਨਾਲ ਰੱਖ ਲਈ। ਇਹ ਆਪਣੀ ਅੱਗੇ ਵਾਲੀ ਝੋਲੀ ਹੈ ਤੇ ਪਿੱਛੇ ਵਾਲੀ, ਇਹਨਾਂ ਨੂੰ ਇਕਸਾਰ ਕਰ ਲਿਆ। ਜਿਹੜਾ ਇੱਧਰ ਕੱਪੜਾ ਵਲਾਂ ਵਾਲਾ ਰਹਿ ਗਿਆ ਉਹ ਅੱਧੋ ਅੱਧ 'ਚ ਕਰ ਲਿਆ, ਇੱਕ ਸਾਈਡ ਦੂਜੀ ਸਾਈਡ ਦੇ ਵਲ ਰਹਿ ਗਏ, ਦੂਜੀ ਸਾਈਡ ਦੂਜੀ ਦੇ ਰਹਿ ਗਏ। ਇਹ ਆਪਣੇ ਜਿੱਥੋਂ ਆਪਾਂ ਨੇ ਨੇਫਾ ਮੂਹਰੇ ਆਊਗਾ, ਇਹ ਜਗ੍ਹਾ ਜਿਹੜੀ ਆਪਾਂ ਨਾਲਾ ਪਾਉਣ ਨੂੰ ਰੱਖੀ ਹੋਈ ਹੈ, ਇਹ ਪਿੱਛੇ ਵੀ ਆਪਾਂ ਨੇ ਸੈਂਟਰ 'ਚ ਕੱਟ ਲਾਇਆ ਹੋਇਆ ਸੀ ਜੀ। ਇਸੇ ਤਰੀਕੇ ਨਾਲ ਮੈਂ ਤੁਹਾਨੂੰ ਬੈਲਟ ਰੱਖ ਕੇ ਦਿਖਾਉਂਦੀ ਹਾਂ, ਇਹ ਇਸ ਤਰੀਕੇ ਨਾਲ ਜੜੀ ਜਾਊਗੀ।
ਜੜਨ ਤੋਂ ਬਾਅਦ ਜੀ ਦੇਖੋ ਥੋੜ੍ਹਾ ਜਿਹਾ ਕੱਪੜਾ ਆਪਣਾ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਸੀ ਵੀ ਇੱਕ ਵਲ ਆਪਾਂ ਨੇ ਘੱਟ ਪਾਇਆ, ਵੀ ਥੋੜ੍ਹਾ ਜਿਹਾ ਕੱਪੜਾ ਆਪਣਾ ਵੱਧ ਰੱਖਿਆ ਹੋਇਆ ਗਾ। ਇਹ ਇੱਕ ਵਲ ਜੀ ਆਪਾਂ ਜਦੋਂ ਬੈਲਟ ਜੜਾਂਗੇ ਉਦੋਂ ਪਾਵਾਂਗੇ, ਵੀ ਤਾਂ ਕਿ ਇਹ ਹੁੰਦਾ ਗਾ ਜੇ ਹੁਣ ਆਪਾਂ ਪੂਰਾ ਪੂਰਾ ਕੱਪੜਾ ਰੱਖ ਕੇ ਬੈਲਟ ਜੜਨੀ ਸ਼ੁਰੂ ਕਰ ਦਈਏ, ਕਈ ਵਾਰੀ ਕਿਤੋਂ ਖਿੱਚ ਪੈ ਜਾਂਦੀ ਹੈ, ਫਿਰ ਵਲ ਉਧੇੜਦੇ ਫਿਰੀ ਜਾਂਦੇ ਹਾਂ। ਆਪਾਂ ਜਿੱਥੇ ਮੇਰੀ ਉਂਗਲ ਹੈ ਜੀ, ਇੱਥੋਂ ਦੇਖ ਵਲ ਖਤਮ ਹੁੰਦੇ ਨੇ, ਇੱਥੋਂ ਜੜਨੀ ਸ਼ੁਰੂ ਕਰਦੀ ਹੁੰਦੀ ਹਾਂ ਮੈਂ ਬੈਲਟ। ਇਹ ਤੋਂ ਜੜਨੀ ਸ਼ੁਰੂ ਕਰਕੇ ਮੈਂ ਦੂਜੇ ਵਲਾਂ ਦੇ ਐਂਡ ਤੱਕ ਲੈ ਜੂੰਗੀ ਜੀ। ਫਿਰ ਮੈਂ ਪਿੱਛੋਂ ਜਿਹੜੀ ਆਪਣੀ ਕੱਟ ਲਾਇਆ ਹੋਇਆ ਉਹਨੂੰ ਪਿਛਲੀ ਸਾਈਡ ਝੋਲੀ ਨਾਲ ਨਾਪ ਲੂੰਗੀ, ਜਿੰਨਾ ਕੱਪੜਾ ਵੱਧ ਹੋਊਗਾ ਉਹਦੇ ਨਾਲ ਮੈਂ ਉੱਥੇ ਚੱਕ ਕੇ ਫਿਰ ਲਾਸਟ 'ਤੇ ਵਲ ਪਾ ਦਿੰਦੀ ਹੁੰਦੀ ਹਾਂ। ਐਵੇਂ ਆਪਾਂ ਇੱਧਰਲੀ ਸਾਈਡ 'ਤੇ ਕਰਨਾ ਗਾ। ਜਿਹੜੀ ਬੈਲਟ ਜੜਨ ਦਾ ਇਹ ਸਾਰਿਆਂ 'ਚੋਂ ਸੌਖਾ ਤਰੀਕਾ ਗਾ। ਹੁਣ ਮੈਂ ਤੁਹਾਨੂੰ ਬੈਲਟ ਜੜ ਕੇ ਦਿਖਾਉਣੀ ਹੈਗੀ ਵੀ ਕਿਵੇਂ ਜੜਨੀ ਹੈਗੀ। ਇਹ ਮੈਂ ਤੁਹਾਨੂੰ ਮਸ਼ੀਨ 'ਤੇ ਦੱਸਦੀ ਹਾਂ ਜੀ। ਇਹ ਇੱਕ ਵਾਰੀ ਤੁਹਾਨੂੰ ਵੀ ਇਸ ਤਰੀਕੇ ਨਾਲ ਦੇਖੋ ਆਪਾਂ ਨੇ ਬੈਲਟ ਜੜਨੀ ਹੈ, ਇੱਥੇ ਵਲਾਂ ਤੱਕ ਇੱਧਰ ਲਿਆਉਣੀ ਹੈਗੀ। ਇੱਥੇ ਆਪਾਂ ਨੇ ਪਿਛਲੀ ਸਾਈਡ ਨੂੰ ਇਹਦੇ ਨਾਲ ਨਾਪ ਲੈਣਾ ਜਿਹੜਾ ਮੈਂ ਕੱਟ ਲਾਇਆ ਸੀ, ਉੱਥੇ ਚੱਕ ਕੇ ਫਿਰ ਵਲ ਪਾ ਦੇਣਾ ਜਿੰਨਾ ਵੀ ਕੱਪੜਾ ਵੱਧਦਾ ਗਾ। ਉਹ ਵੱਧ ਤੋਂ ਵੱਧ ਜੀ ਉੱਧਰ ਇੰਚ ਜਾਂ ਸਵਾ ਕੁ ਇੰਚ ਕੱਪੜਾ ਵਧਣਾ ਗਾ, ਅੱਧਾ ਇੰਚ ਵੀ ਹੋ ਜਾਂਦਾ ਕਈ ਵਾਰੀ। ਇਹ ਦੇਖੋ ਜੀ, ਆਪਾਂ ਨੇ ਵਲ ਦੇ ਐਂਡ ਤੱਕ ਇੱਕ ਸਾਈਡ ਤੋਂ ਸ਼ੁਰੂ ਕਰ ਲਈ, ਮਸ਼ੀਨ ਰੱਖ ਲਈ। ਹੁਣ ਆਪਾਂ ਇਹਨੂੰ ਮਸ਼ੀਨ ਨੂੰ ਦੂਸਰੀ ਸਾਈਡ 'ਤੇ ਲੈ ਜਾਵਾਂਗੇ ਜਿੱਥੇ ਵਲ ਖਤਮ ਹੋਏ ਸੀਗੇ। ਇਸ ਤਰੀਕੇ ਨਾਲ ਜੀ ਤੁਸੀਂ ਸਿਲਾਈ ਲਾ ਦੇਣੀ ਹੈ। ਜ਼ਿਆਦਾ ਕੱਪੜਾ ਵੀ ਨਹੀਂ ਵਲਾਂ ਦੇ ਵਿੱਚ ਛੱਡਣਾ ਅਤੇ ਬਿਲਕੁਲ ਕਿਨਾਰੇ 'ਤੇ ਸਿਲਾਈ ਵੀ ਨਹੀਂ ਲਾਉਣੀ, ਵੀ ਜਿਵੇਂ ਪੈਰ ਤੋਂ ਵੱਧ ਕੱਪੜਾ ਰੱਖਣਾ ਜੀ। ਕਈ ਵਾਰੀ ਆਪਾਂ 1.5 ਇੰਚ ਵਲਾਂ 'ਚ ਦੇ ਦਿੰਦੇ ਹਾਂ, ਉਹ ਗਲਤ ਹੈ ਜੀ। ਕੱਪੜਾ ਇੰਨਾ ਜ਼ਿਆਦਾ ਵੀ ਨਾਲੇ ਤਾਂ ਦੇਖੋ ਉੱਥੇ ਭੈੜਾ ਲੱਗਦਾ ਗਾ, ਇੰਟਰਲੋਕ ਤਾਂ 0.75 ਇੰਚ ਕੱਪੜੇ 'ਚ ਹੋ ਜਾਂਦੀ ਹੈਗੀ। ਇਹ ਦੇਖੋ ਜੀ, ਇਹ ਪਿਛਲਾ ਵੀ ਆਪਣਾ ਜਿਹੜੇ ਦੂਸਰੇ ਵਲ ਨੇ ਦੂਸਰੀ ਸਾਈਡ ਦੇ ਉਹ ਸ਼ੁਰੂ ਹੋ ਗਏ, ਸੈਂਟਰ ਆ ਗਿਆ ਇਹ ਆਪਣਾ ਫਰੰਟ ਦਾ ਝੋਲੀ ਵਾਲਾ। ਇੱਥੋਂ ਆਪਾਂ ਦੂਸਰੀ ਸਾਈਡ ਤੱਕ ਚਲੇ ਜਾਵਾਂਗੇ ਜੀ। ਬਸ ਤੁਸੀਂ ਹੱਥ ਨਾਲ ਜਿਹੜੇ ਆਪਣੇ ਵਲ ਪਾਏ ਹੋਏ ਸੀ ਇਹਨਾਂ ਨੂੰ ਸੈੱਟ ਕਰਦੇ ਜਾਇਓ ਵੀ ਕੋਈ ਜਦੋਂ ਆਪਾਂ ਮਸ਼ੀਨ ਨਾਲ ਜੜਦੇ ਹਾਂ ਕੋਈ ਉੱਧਰ ਨੂੰ ਵੀ ਟੇਢਾ ਨਾ ਮੁੜ ਜੇ। ਇਸ ਕਰਕੇ ਤੁਸੀਂ ਕੰਮ ਜਿਹੜਾ ਉਹ ਧਿਆਨ ਨਾਲ ਕਰਨਾ ਗਾ। ਹੁਣ ਆਪਾਂ ਮਸ਼ੀਨ ਨੂੰ ਜਿਹੜੇ ਐਂਡ ਤੱਕ ਲੈ ਆਏ ਆਂਗੇ। ਹੁਣ ਆਪਾਂ ਪਿਛਲੀ ਜਿਹੜੀ ਝੋਲੀ ਵਾਲਾ, ਆਪਾਂ ਝੋਲੀ ਵਾਲੇ ਵਲ ਪਿਛਲੇ ਸੀਗੇ ਅਤੇ ਬੈਲਟ ਦਾ ਜਿਹੜਾ ਸੈਂਟਰ ਰੱਖਿਆ ਹੋਇਆ ਸੀਗਾ, ਇਹ ਪਿੱਛੇ ਇੱਕ ਸਾਰ ਆਉਣਗੇ। ਮੈਂ ਕੱਟ ਲਾਇਆ ਹੋਇਆ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਸੈਂਟਰ 'ਚ ਕੱਟ ਲਾ ਲਿਓ। ਇਹ ਦੇਖੋ ਜੀ, ਇਹ ਕੱਟ ਆਪਣਾ ਲਾਇਆ ਹੋਇਆ, ਇਹਨੂੰ ਬਿਲਕੁਲ ਉਸ ਸਿਲਾਈ 'ਤੇ ਲਾਉਣਾ ਪਿੱਛੇ ਵਾਲੀ 'ਤੇ, ਅਤੇ ਦੇਖ ਲੈਣਾ ਜਿਹੜਾ ਨੀਚੇ ਕੱਪੜਾ ਵੀ ਆਪਣੀ ਸਲਵਾਰ ਵਾਲੇ 'ਚੋਂ ਕੱਪੜਾ ਵਧੂਗਾ ਉਹਦਾ ਚੱਕ ਕੇ ਵਲ ਪਾ ਦੇਣਾ। ਜੇ ਇੱਕ ਸਾਰ ਰਹੂਗਾ ਜੀ ਬਸ ਤਾਂ ਆਪਾਂ ਨੇ ਇਸੇ ਤਰੀਕੇ ਨਾਲ ਲੈ ਜਾਣਾ ਗਾ। ਇਹ ਦੇਖੋ ਜੀ, ਮੇਰਾ ਇੱਧਰਲੀ ਸਾਈਡ ਵਾਲਾ ਇੱਕ ਸਾਰ ਰਹਿ ਗਿਆ, ਵੀ ਕੋਈ ਜ਼ਿਆਦਾ ਉਹ ਨਹੀਂ ਰਿਹਾ। ਤੇ ਦੂਸਰੀ ਸਾਈਡ ਆਪਣਾ ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਰੱਖਿਆ ਹੋਇਆ ਸੀਗਾ ਉਹ ਵਲ, ਤਾਂ ਉੱਥੇ ਆਪਣਾ ਛੋਟਾ ਜਿਹਾ ਵਲ ਪਊਗਾ, ਉਹ ਤੁਹਾਨੂੰ ਮੈਂ ਪਾ ਕੇ ਦਿਖਾਊਂਗੀ। ਇਹ ਦੇਖੋ ਜੀ, ਇਹ ਪਿਛਲਾ ਆਪਣਾ ਉਹ ਆ ਗਿਆ, ਪੱਲਾ ਆ ਗਿਆ। ਤੇ ਇਹਦੇ ਆਪਾਂ ਜੇ ਹੋਰ ਵੀ ਤੁਸੀਂ ਇੱਕ ਕੰਮ ਕਰ ਸਕਦੇ ਹੋ, ਇੱਥੇ ਤੁਸੀਂ ਪਿੰਨ ਲਾ ਸਕਦੇ ਹੋਗੇ ਵੀ ਪਿਛਲੇ ਬੈਲਟ ਦਾ ਪਿਛਲਾ ਪਾਸਾ ਤੇ ਝੋਲੀ ਦੇ ਪਿਛਲੇ ਪਾਸੇ ਨਾਲ, ਤੁਹਾਡਾ ਕੰਮ ਇਸ ਤਰੀਕੇ ਨਾਲ ਵੀ ਆਸਾਨ ਹੋ ਜਾਊਗਾ। ਕਿਉਂਕਿ ਜਦੋਂ ਆਪਾਂ ਬੈਲਟ ਜੜਦੇ ਆ ਨਾ, ਕਈ ਮੇਰੀਆਂ ਭੈਣਾਂ ਕੀ ਕਰਦੀਆਂ ਨੇ ਬੈਲਟ ਦੇ ਨਾਲ, ਆ ਦੇਖੋ ਜੀ, ਹੁਣ ਇੱਧਰਲੀ ਸਾਈਡ ਦਾ ਕੱਪੜਾ ਵੱਧ ਗਿਆ, ਇਹਦਾ ਆਪਾਂ ਛੋਟਾ ਜਿਹਾ ਵਲ, ਜਿੱਥੇ ਵਲ ਆਪਣੇ ਖਤਮ ਹੁੰਦੇ ਨੇ, ਐਂਡ 'ਚ ਪਾ ਦਾਂਗੇ। ਇਸ ਤਰੀਕੇ ਨਾਲ ਬੈਲਟ ਜੜੀ ਜਾਂਦੀ ਹੈ। ਕਈ ਵਾਰੀ ਕੀ ਕਰਦੇ ਆ ਆਪਾਂ ਨਾ, ਨਾਲ ਦੀ ਨਾਲ ਹੀ ਬੈਲਟ ਜੜਨੀ ਸ਼ੁਰੂ ਕਰ ਦਿੰਦੇ ਆ ਜਾਂ ਸੋਚਦੇ ਆ ਵੀ 9 ਇੰਚ 'ਚ ਵਲ ਪਾਉਣੇ ਨੇ। ਇਹ ਦੇਖੋ ਜੀ, ਹੁਣ ਆਪਣੀ ਪਿੱਛੋਂ ਆਪਾਂ ਲਿਆਏ ਮਸ਼ੀਨ, ਦੂਸਰੀ ਸਾਈਡ ਵਲ ਆ ਗਏ। ਮੈਂ ਉੱਥੇ ਤੁਹਾਡੇ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਛੋਟਾ ਜਿਹਾ ਵਲ ਪਾਤਾ, ਬਸ ਆਪਣੀ ਬੈਲਟ ਹੈ ਜਿਹੜੀ ਉਹ ਇਕਸਾਰ ਜੜੀ ਗਈ। ਵੀ ਜਦੋਂ ਆਪਾਂ ਨਾਲ ਦੀ ਨਾਲ ਬੈਲਟ ਜੜਨ ਦੇ ਨਾਲ ਵਲ ਪਾਉਂਦੇ ਹਾਂ, ਉਹ ਕਈ ਵਾਰੀ ਕੋਈ ਵੱਧ ਪੈ ਗਏ, ਕਿਸੇ ਸਾਈਡ ਘੱਟ ਪੈ ਗਏ, ਫਿਰ ਆਪਾਂ ਉਧੇੜਦੇ ਫਿਰੀ ਜਾਂਦੇ ਹਾਂ। ਇਹ ਸਾਰਿਆਂ 'ਚੋਂ ਸੌਖਾ ਤਰੀਕਾ ਜੀ। ਜੇਕਰ ਤੁਸੀਂ ਇਸ ਤਰੀਕੇ ਨਾਲ ਸਲਵਾਰ ਬਣਾਉਂਗੇ ਨਾ, ਤਾਂ ਤੁਹਾਨੂੰ ਅੱਧੇ ਘੰਟੇ 'ਚ ਸਲਵਾਰ ਬਣਾ ਸਕਦੇ ਹੋ। ਵੀ ਮੂਰੀਆਂ ਭਰਨ 'ਤੇ ਤਾਂ ਚਲੋ ਥੋੜ੍ਹਾ ਬਹੁਤਾ ਟਾਈਮ ਲੱਗ ਜਾਂਦਾ ਗਾ, ਬਾਕੀ ਵਲ ਪਾਉਣ 'ਤੇ ਅਤੇ ਬੈਲਟ ਬੁਲਟ ਜੜਨ 'ਤੇ ਤਾਂ ਅੱਧਾ ਘੰਟਾ ਲੱਗਦਾ ਜੀ ਮਸਾਂ, ਅੱਧਾ ਘੰਟਾ ਤਾਂ ਲੱਗਦਾ ਵੀ ਨਹੀਂ ਹੈਗਾ। ਅੰਬਰੇਲਾ ਮਸ਼ੀਨ ਤਾਂ ਬਹੁਤ ਤੇਜ਼ ਚੱਲਦੀ ਹੁੰਦੀ ਆ, ਉਹ 'ਤੇ ਤਾਂ ਅੱਧਾ ਵੀ ਨਹੀਂ ਲੱਗਦਾ, 20 ਕੁ ਮਿੰਟਾਂ ਦੇ ਵਿੱਚ ਸਲਵਾਰ ਵਲ ਪਾ ਕੇ ਜੜੀ ਜਾਂਦੀ ਹੈਗੀ। ਇਹ ਦੇਖੋ ਜੀ, ਹੁਣ ਆਪਾਂ ਆ ਗਏ ਮੂਰੀ 'ਤੇ। ਆਪਾਂ ਬੁਕਰਮ ਲੈ ਲੈਣੀ ਹੈ ਤੇ ਜਿਹੜਾ ਪਾਸਾ ਪੇਸਟ ਹੁੰਦਾ ਗਾ, ਉਹ ਪਾਸਾ ਆਪਾਂ ਨੇ ਨੀਚੇ ਰੱਖਣਾ, ਲੀਰ ਵਾਲੀ ਸਾਈਡ ਰੱਖਣਾ, ਤੇ ਦੂਸਰਾ ਪਾਸਾ ਆਪਾਂ ਨੇ ਉੱਪਰ ਰੱਖਣਾ ਗਾ। ਇਹ ਦੇਖੋ, ਹੁਣ ਤਾਂ ਜਾਲੀ ਵਾਲੀਆਂ ਜਿਹੜੀਆਂ ਬਹੁਤ ਸੋਹਣੀਆਂ ਬੁਕਰਮਾਂ ਆ ਗਈਆਂ। ਇਹ ਨਾ ਤਾਂ ਕਈ ਵਾਰੀ ਧੋਤੇ ਤੋਂ ਇਕੱਠੀ ਜਿਹੀ ਨਹੀਂ ਹੋਣ ਲੱਗ ਜਾਂਦੀ, ਨਾ ਤਾਂ ਇਹ ਉਸ ਤਰੀਕੇ ਨਾਲ ਹੁੰਦੀ ਹੈ, ਆਪਣਾ ਸੂਟ ਫਟ ਜਾਂਦਾ, ਪਰ ਇਹਦੀ ਵੀ ਜਿਹੜੀ ਹਾਰਡ ਜਿਹੀ ਉਹ ਰਹਿੰਦੀ ਹੈ, ਮੂਹਰੀ ਬਹੁਤ ਸੋਹਣੀ ਖੜ੍ਹੀ ਖੜ੍ਹੀ ਰਹਿੰਦੀ ਹੈ ਇਹਦੇ ਨਾਲ। ਪਹਿਲਾਂ ਜਿਹੜੀਆਂ ਆਪਣੀਆਂ ਪੇਸਟਿੰਗ ਵਾਲੀਆਂ ਬੁਕਰਮ ਆਉਂਦੀ ਸੀਗੀ, ਉਹ ਜਦੋਂ ਆਪਾਂ ਧੋ ਦਿੰਦੇ ਸੀਗੇ, ਦਾਣੇ ਜਿਹੇ ਬਣਨ ਲੱਗ ਜਾਂਦੇ ਸੀਗੇ ਮੂਹਰੀ ਦੇ ਵਿੱਚ। ਇਹ ਤਾਂ ਬਹੁਤ ਵਧੀਆ ਜੀ ਇਸ ਚੀਜ਼ 'ਚੋਂ ਤਾਂ। ਬਾਕੀ ਦੁਬਾਰਾ ਤੋਂ ਫੇਰ ਹੁਣ ਜੀ ਵੀ ਸੋਫਟ ਮੂਹਰੀਆਂ ਪਾਉਣ ਲੱਗ ਗਏ, ਇਸ ਕਰਕੇ ਆਪਾਂ ਦੂਸਰੀ ਸੋਫਟ ਵਾਲੀ ਪਾ ਦਿੰਦੇ ਹਾਂ। ਜੇਕਰ ਨਹੀਂ ਤਾਂ ਨੋਰਮਲ ਤਾਂ ਜੀ ਇਹ ਜਾਲੀ ਵਾਲੀ ਲੈਸ ਹੀ ਬੁਕਰਮ ਹੀ ਵਰਤਦੇ ਆਪਾਂ। ਹੁਣ ਦੇਖੋ ਜੀ, ਆਪਾਂ ਮੂਰੀ ਦੀ ਲੀਰ ਜਦੋਂ ਲਾਉਣੀ ਹੈਗੀ ਤਾਂ ਇਹ 'ਤੇ ਦੋ ਸਲਾਈਆਂ ਵੱਜਣਗੀਆਂ। ਇੱਕ ਤਾਂ ਜਿਹੜੀ ਸਾਈਡ ਆਪਾਂ ਨੇ ਮੂਰੀ ਵਾਲੀ ਸਾਈਡ ਜੜੀ ਜਾਣੀ ਆ, ਉੱਥੇ ਪੈਰ ਪੈਰ ਦੀ ਸਿਲਾਈ ਲਾ ਲੈਣੀ ਹੈ ਤੇ ਪੈਰ ਪੈਰ ਤੋਂ ਥੋੜ੍ਹਾ ਜਿਹਾ ਵੱਧ ਮਾਰਜਨ ਆਪਾਂ ਨੇ ਕੱਪੜਾ ਅੱਗੇ ਛੱਡਣਾ ਗਾ, ਉਹ ਆਪਣਾ ਕੁੰਦਿਆਂ ਨਾਲ ਜੜਿਆ ਵੀ ਸਲਵਾਰ ਨਾਲ ਜੜਿਆ ਜਾਊਗਾ। ਹੁਣ ਇਹਨੂੰ ਆਪਾਂ ਫੋਲਡ ਕਰ ਲੈਣਾ ਜੀ, ਇੱਕ ਸਿਲਾਈ ਇੱਥੇ ਲਾ ਲੈਣੀ ਹੈ। ਬਾਕੀ ਇਹ ਪੇਸਟਿੰਗ ਵੀ ਹੋ ਜਾਂਦੀ ਆ। ਪੇਸਟਿੰਗ ਨਾਲ ਜੀ ਜਿਹੜੀ ਆ ਅੰਦਰ ਫੋਲਡ ਹੁੰਦੀ ਹੈ, ਇਹ ਤਾਂ ਆਪਾਂ ਨੂੰ ਸਿਲਾਈ ਫੇਰ ਵੀ ਲਾਉਣੀ ਓ ਪੈਂਦੀ ਹੈਗੀ, ਵੀ ਚਲੋ ਨਾਲੇ ਇਹ ਹੋ ਜਾਂਦਾ ਵੀ ਵਾਰ-ਵਾਰ ਪ੍ਰੈਸ ਗਰਮ ਕਰਨੀ ਔਖੀ ਲੱਗਦੀ ਹੈ। ਇਸ ਕਰਕੇ ਇਹਦੀਆਂ ਦੋ ਸਲਾਈਆਂ ਦੇਖੋ ਆਪਾਂ ਨੇ ਲਾ ਲਈਆਂ। ਹੁਣ ਆਪਾਂ ਇਹਨੂੰ ਸਲਵਾਰ ਨਾਲ ਜੜਾਂਗੇ।
ਤੁਸੀਂ ਜਦੋਂ ਵੀ ਮੂਰੀ ਦੀ ਇਹ ਲੀਰ ਲਾਉਣੀ ਹੈਗੀ ਤਾਂ ਜਾਲੀ ਦੇ ਉੱਤੇ ਜਿਹੜੀ ਬੁਕਰਮ ਆਪਾਂ ਨੇ ਪਾਈ ਹੈ, ਇਹਦੇ ਉੱਤੇ ਮਸ਼ੀਨ ਨਹੀਂ ਚੜ੍ਹਨੀ ਚਾਹੀਦੀ। ਇਹਦੇ ਬਿਲਕੁਲ ਕਿਨਾਰੇ ਦੇ ਨਾਲ ਨਾਲ ਸਿੱਧੀ ਸਿਲਾਈ ਲਾਉਂਦੇ ਜਾਇਓ ਤੇ ਕੱਪੜਾ ਜਿਹੜਾ ਕੁੰਦਿਆਂ ਵਾਲਾ ਵੀ ਸੂਟ ਸਲਵਾਰ ਵਾਲਾ ਕੱਪੜਾ, ਇਹਨੂੰ ਹਲਕਾ ਜਿਹਾ ਖਿੱਚ ਲਾਂਗੇ, ਜ਼ਿਆਦਾ ਨਹੀਂ ਖਿੱਚਣਾ ਜੀ, ਫਿਰ ਮੂਰੀ ਜਿਹੜੀ ਬੁਲਬੁਲੇ ਜਿਹੇ ਬਣਾਉਣ ਲੱਗ ਜਾਂਦੇ ਆ, ਵੀ ਸੌਫਟ ਜਿਹੇ ਹੱਥਾਂ ਨਾਲ ਖਿੱਚ ਲਾਂਗੇ ਆਪਾਂ। ਇਹ ਦੇਖੋ ਜੀ, ਬਿਲਕੁਲ ਕਿਨਾਰੇ ਤੇ ਆਪਣੀ ਮਸ਼ੀਨ ਰੱਖੀ ਹੋਈ ਹੈਗੀ। ਬਾਕੀ ਮੂਰੀਆਂ ਲਈ ਤੇ ਮੂਰੀਆਂ ਦੀ ਸਿਲਾਈ ਲਈ ਮੈਂ ਵੀਡੀਓ ਪਹਿਲਾਂ ਪਾਈ ਹੋਈ ਹੈ ਜੀ, ਜਿਵੇਂ ਵੀ ਆਪਾਂ ਮੂਰੀ ਦੀ ਸਿਲਾਈ ਲਾਉਣ ਵਾਸਤੇ ਸਪੈਸ਼ਲ ਵੀਡੀਓ ਮੈਂ ਪਾਈ ਹੋਈ ਹੈ, ਤੁਸੀਂ ਉਹ ਦੇਖ ਸਕਦੇ ਹੋ ਮੂਰੀ ਦੀ ਸਿਲਾਈ ਲਈ। ਤੇ ਮੂਰੀਆਂ ਦੇ ਭਰਨ ਵਾਲੀ ਵੀਡੀਓ ਵੀ ਮੈਂ ਪਾਈ ਹੋਈ ਹੈ, ਉਹ ਵੀ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਜੇਕਰ ਆਪਾਂ ਕੰਮ ਧਿਆਨ ਨਾਲ ਕਰਾਂਗੇ ਜੀ, ਤਾਂ ਆਪਣੀ ਜਿਹੜੀ ਮੂਰੀ ਆ ਉਹ ਪੂਰੀ ਸਫਾਈ ਨਾਲ ਹੋਊਗੀ। ਦੂਸਰੀ ਇੱਕ ਗੱਲ ਹੋਰ ਹੈ ਜੀ, ਜਿਹੜੀ ਆਪਣੀ ਸਲਵਾਰ ਦੇ ਪੱਲੇ ਜੜ ਦਿਆਂਗੇ, ਉਹ ਹਮੇਸ਼ਾ ਸਲਵਾਰ ਦੇ ਪੱਲੇ ਵਾਲੀ ਸਾਈਡ ਹੀ ਜਿਹੜਾ ਕੱਪੜਾ ਮਾਰਜਨ ਵਿੱਚ ਦਿੱਤਾ ਹੁੰਦਾ ਉਹ ਹੋਣਾ ਚਾਹੀਦਾ, ਕੁੰਦਿਆਂ ਵਾਲੀ ਸਾਈਡ ਉਹਨੂੰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਫਿਰ ਮੂਰੀ ਦੀ ਸਿਲਾਈ ਲਾਉਂਦੇ ਹਾਂ, ਫਿਰ ਉਹ ਕੁੰਦਿਆਂ ਦੇ ਵਿੱਚ ਕਈ ਵਾਰੀ ਸਿਲਾਈ ਦੇ ਬਿਲਕੁਲ ਕਿਨਾਰੇ ਤੇ ਆ ਜਾਂਦਾ, ਉੱਥੋਂ ਫਿਰ ਵਧੀਆ ਨਹੀਂ ਲੱਗਦਾ। ਇਸ ਲਈ ਤੁਸੀਂ ਜਿਹੜੇ ਸਲਵਾਰ ਦੇ ਗੋਡੇ ਜੜਦੇ ਆ, ਗੋਡਿਆਂ ਵਾਲੀ ਸਾਈਡ ਕਰ ਲਓ ਇਹਨੂੰ ਸਿਲਾਈ ਨੂੰ। ਹੁਣ ਆਪਾਂ ਇਹਨੂੰ ਦੇਖੋ ਜੀ, ਕਿਨਾਰੇ ਤੇ ਪਹਿਲਾਂ ਇੱਕ ਸਿਲਾਈ ਲਾਉਣੀ ਆ, ਫਿਰ ਪੈਰ ਪੈਰ ਦੀ ਲਾਉਣੀ ਆ। ਐਵੇਂ ਆਪਾਂ ਜਿੱਥੋਂ ਆਪਣੀ ਜਿਹੜੀ ਬੁਕਰਮ ਹੈ ਉਹ ਖਤਮ ਹੁੰਦੀ ਆ, ਉਹਦੇ ਕਿਨਾਰੇ ਤੇ ਲਾਉਣੀ ਆ, ਫਿਰ ਪੈਰ ਪੈਰ ਦੀ ਲਾਉਣੀ ਆ। ਦੋ ਸਿਲਾਈਆਂ ਜ਼ਰੂਰੀ ਨੇ, ਵਿੱਚੋਂ ਤੁਸੀਂ ਕੋਈ ਵੀ ਡਿਜ਼ਾਈਨ ਨਾਲ ਭਰ ਸਕਦੇ ਹੋ। ਦੇਖੋ, ਜੇਕਰ ਤੁਸੀਂ ਸਹੀ ਸਿੱਧੀ ਸਿਲਾਈ ਅੰਦਰਲੇ ਸਾਈਡ ਲਾਈ ਹੋਈ ਹੋਊਗੀ ਤਾਂ ਤੁਹਾਡੀ ਬਾਹਰੋਂ ਵੀ ਬਹੁਤ ਸੋਹਣੀ ਜਿਹੜੀ ਮੂਰੀ ਦੀ ਕਿਨਾਰਾ ਮੁੜੂਗਾ। ਜੇਕਰ ਅੰਦਰੋਂ ਤੁਸੀਂ ਕਦੇ ਵੀ ਜਾਲੀ ਤੇ ਚੜ੍ਹਾ ਲਈ ਤਾਂ ਸਹੀ ਨਹੀਂ ਹੋਊ।